ਹੋ ਗਏ ਸਕਿਨ ਦੇ।
ਅੱਛਾ, ਤੇ ਉਹੀ ਫਨੋਮਨਾ।
ਹਾਂਜੀ ਹਾਂਜੀ ਸਰ। ਸਰ, ਸਕਿਨ ਦੇ ਤਾਂ ਉਹੀ ਹੈ ਸਰ, ਖਾਰਿਸ਼ ਇਹ ਉਹ ਆਪਣੇ, ਹਾਂਜੀ, ਤੇ ਮੇਨ ਉਹੀ ਹੈ।
ਅੱਛਾ, ਤੇ ਟੋਟਲ ਕਿੰਨੀ ਕੁ ਹੋ ਗਈ ਓਪੀਡੀ?
ਸਰ, ਟੋ ਰਾਮ ਭਾਜੀ, ਟੋਟਲ ਕਿੰਨੀ ਹੋ ਗਈ ਸਕਿਨ ਦੀ? ਚਾਲੀ ਹੋ ਗਈ ਹੈ ਟੋਟਲ ਦੇ ਕਰੀਬ ਹੋ ਗਈ ਹੈ।
ਅੱਸੀ।
ਨੱਬੇ, ਹਾਂਜੀ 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 ਹਾਂਜੀ
ਹਾਂ, ਇਹ ਵੱਡਾ ਪਿੰਡ ਆ। ਇਹ ਇਹ ਉੱਥੇ ਲਾ ਰਹੇ ਸੀ ਅਹ, ਥਾਣੇ ਦੇ ਕੋਲ। ਮੈਂ ਕਿਹਾ ਯਾਰ ਉੱਥੇ ਕੀ ਫਾਇਦਾ, ਪਿੰਡ 'ਚ ਲਾਓ, ਕੋਈ ਬੰਦਾ ਕਮਜ਼ੋਰ ਬੰਦਾ ਵੀ ਉੱਠ ਕੇ ਆ ਜਾਂਦਾ।
ਹਾਂ
ਤੇ ਚਲੋ ਠੀਕ ਆ। ਅਹ, ਬੁਖਾਰ ਬਖੂਰ ਦੇ ਵੀ ਆ ਰਹੇ?
ਹਾਂਜੀ ਹਾਂਜੀ ਸਰ, ਬੁਖਾਰ ਦੇ ਵੀ ਜ਼ਿਆਦਾ ਆ ਰਹੇ ਆ, ਸਕਿਨ ਦੇ।
ਅੱਛਾ, ਤੇ ਸਕਿਨ ਦੇ? ਹਾਂ, ਕਿਉਂਕਿ ਹੜ੍ਹਾਂ ਦੀ ਉਹ ਹੈ ਨਾ।
ਹਾਂਜੀ।
ਹੋਰ ਨਾਲ
ਨਾਲ ਸਰ ਉਹੀ ਥੋੜਾ ਬੁਖਾਰ ਹੋ ਗਿਆ, ਪੇਟ ਦਰਦ ਵਗੈਰਾ ਇਹ ਉਹ, ਹਾਂਜੀ।
ਫਿਰ ਬੀਪੀ ਬੂਪੀ ਹੋਣਗੇ।
ਬੀਪੀ ਵੀ ਹੋ ਗਿਆ ਸਰ, ਹਾਂਜੀ ਹਾਂਜੀ।
ਓਕੇ ਓਕੇ, ਆ ਜਾਓ ਤੁਸੀਂ।
ਆਓ ਸਰ।
ਇਹ ਤੁਸੀਂ ਪਹਿਲੀ ਵਾਰ ਮਿਲੇ ਆ? ਕੀ ਨਾ? ਨਿਖਿਲ। ਲੋਕਲ ਨੇ?
ਇਹ ਸਰ ਪਠਾਨਕੋਟ ਤੋਂ, ਰਾਣੀਪੁਰ।
ਰਾਣੀਪੁਰ। ਅੱਛਾ ਅੱਛਾ, ਬਹੁਤ ਵਧੀਆ। ਠੀਕ ਹੋ ਬੇਟਾ? ਚਲੋ ਠੀਕ ਚੱਲ ਰਿਹਾ।
ਇਹ ਬੱਚਿਆਂ ਦੇ ਡਾਕਟਰ ਨੇ ਜੀ, ਬੱਚਿਆਂ ਦੇ ਡਾਕਟਰ ਨੇ, ਡਾਕਟਰ ਰੀਨਾ, ਉਹ ਗਾ ਗਾਇਨੀ ਦੇ ਨੇ ਡਾਕਟਰ ਮਨੋਨੀ, ਆਈ ਸਪੈਸ਼ਲਿਸਟ।
ਹਾਂਜੀ, ਓਕੇ ਓਕੇ ਓਕੇ। ਅੱਛਾ, ਗੁੱਡ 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 ਗੁੱਡ, ਠੀਕ ਠੀਕ।
ਹਾਂਜੀ, ਡਾਕਟਰ ਨੇਹਾ।
ਤੇ ਤੁਸੀਂ ਆਈ ਦੇ?
ਹਾਂਜੀ।
ਓਕੇ, ਬਹੁਤ ਵਧੀਆ। ਲੈ ਲਈ ਦਵਾਈ? ਕੀ ਗੱਲ ਹੈ?
ਗੁੜੀਆ ਚੈੱਕ ਕਰਵਾਉਣਾ ਹੈ, ਚੈੱਕ ਕਰਵਾਉਣਾ ਹੈ।
ਹਾਂਜੀ, ਅੱਛਾ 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 ਅੱਛਾ, ਚਲੋ ਧੀਆਂ ਲਾਡਲੀਆਂ ਹੁੰਦੀਆਂ। ਤੇ ਬੇਗੋਵਾਲ ਪਿੰਡ ਦਾ ਕੋਈ ਘਰ ਰਵੇ ਨਾ ਜਿਹਨੂੰ ਪਤਾ ਨਾ ਹੋਵੇ ਮੈਡੀਕਲ ਕੈਂਪ ਲੱਗਾ ਹੈ ਨਾ।
ਠੀਕ ਹੈ, ਠੀਕ ਹੈ।
ਮਤਲਬ ਇੰਨੇ ਸਾਰੇ ਡਾਕਟਰ, ਆਈ ਸਪੈਸ਼ਲਿਸਟ, ਸਕਿਨ ਦਾ, ਗਾਇਨੀ ਦਾ, ਮਤਲਬ ਇੰਨੀ ਵੱਡੀ ਟੀਮ ਨਹੀਂ ਆਉਂਦੀ ਹੈ ਨਾ।
ਹਾਂਜੀ ਸਰ।
ਤੇ ਇਹ ਵੱਧ ਤੋਂ ਵੱਧ ਲੋਕਾਂ ਨੂੰ ਘਰਾਂ।
ਪਿੰਡਾਂ ਵਾਲੇ ਵੀ ਆਉਂਦੇ ਆ।
ਹਾਂ ਬਿਲਕੁਲ, ਹਾਂ ਤੋ ਠੀਕ ਹੈ ਡਾਕਟਰ ਸਾਹਿਬ।
ਪੱਖੂ ਚੱਕ ਪਿੰਡ ਹੈ ਲਾਗੇ ਸਾਰੇ ਆਉਂਦੇ ਨੇ।
ਹਾਂਜੀ, ਹਾਂ ਨਹੀਂ ਠੀਕ ਹੈ।
ਪੱਖੂ ਚੱਕ ਚ ਵੀ ਗਏ ਹੁਣ ਸਾਰੇ ਗਏ।
ਸਾਹਿਬ, ਇਹ ਮੇਰਾ ਦੋਸਤ ਆ, ਡਾਕਟਰ ਹੈ ਵੀ ਮੁੰਡਾ।
ਅੱਛਾ, ਹਾਂਜੀ, ਅੱਛਾ ਅੱਛਾ ਅੱਛਾ, ਠੀਕ ਹੈ, ਓਕੇ,
ਲੈਬ ਟੈਕਨੀਸ਼ੀਅਨ ਹੈ ਜੀ। ਇਹ ਵੀ ਲੋਕਲ ਤਾਰਾਗੜ੍ਹ ਤੋਂ। ਬਹੁਤ ਮਿਹਨਤੀ ਹੈ।
ਠੀਕ।
ਸਰ, ਸਿਹਤ, ਸੜਕ, ਸੁਰੱਖਿਆ ਔਰ ਸਿੱਖਿਆ, ਇਹ ਚਾਰ ਬੁਨਿਆਦੀ ਸਹੂਲਤਾਂ ਹੁੰਦੀਆਂ ਲੋਕਾਂ ਵਾਸਤੇ। ਸੜਕਾਂ ਦੇ ਤੁਸੀਂ ਉਦਘਾਟਨ ਕਰਕੇ ਆਏ ਹੈਗੇ ਹੋ, ਹੁਣ ਲੋਕਾਂ ਦੀ ਸਿਹਤ ਦੇਖੀ ਜਾ ਰਹੀ ਜਾ ਰਹੀ ਹੈਗੀ ਹੈ।
ਹੂੰ
ਕੀ ਕਹਿਣਾ ਤੁਹਾਡਾ, ਸਰਕਾਰ ਦਾ ਰੋਡ ਪਲਾਨ ਕੀ ਹੈਗਾ?
ਬਿਲਕੁਲ, ਹੜ੍ਹਾਂ ਤੋਂ ਬਾਅਦ ਜ਼ਿੰਦਗੀ ਇੱਕ ਵਾਰ ਫੇਰ ਸਹਿਜੇ ਸਹਿਜੇ ਲੀਹ ਤੇ ਆ ਰਹੀ ਹੈ ਔਰ ਲੋਕਾਂ ਨੂੰ ਜਿਹੜੀਆਂ ਮੂਲਭੂਤ ਸੁਵਿਧਾਵਾਂ ਨੇ, ਜਿਹੜੀਆਂ ਪਿਛਲੇ ਲਗਭਗ ਇੱਕ ਮਹੀਨੇ ਤੋਂ ਰੁਕੀਆਂ ਹੋਈਆਂ ਸਨ, ਲਗਾਤਾਰ ਉਹਦੇ ਤੇ ਕੰਮ ਕੀਤਾ ਜਾ ਰਿਹਾ ਔਰ ਸਪੈਸ਼ਲ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ। ਇਤਿਹਾਸ ਦੇ ਅੰਦਰ ਹੜ੍ਹਾਂ ਤੋਂ ਪ੍ਰਭਾਵਿਤ ਹੋਣ ਤੋਂ ਬਾਅਦ ਪਹਿਲੀ ਵਾਰ ਇੱਕ ਲੋਕਾਂ ਦੇ ਦੁੱਖਾਂ ਦਰਦਾਂ ਨੂੰ ਸਮਝਣ, ਉਹਦੀ ਸਟੱਡੀ ਕਰਨ ਦੇ ਲਈ ਜਾਂ ਉਹਨੂੰ ਕੰਸੋਲੀਡੇਟ ਕਰਨ ਦੇ ਲਈ ਇੱਕ ਸੈਸ਼ਨ ਵੀ ਬੁਲਾਇਆ ਗਿਆ, ਜਿਹਦੇ ਵਿੱਚੋਂ ਮੈਂ ਅਜੇ ਹੁਣੇ ਹੀ ਇੱਥੇ ਵਾਪਸ ਪਰਤਿਆ ਔਰ ਸੋਮਵਾਰ ਫਿਰ ਇਹ ਸੈਸ਼ਨ ਚੱਲਣਾ। ਲੇਕਿਨ ਗਰਾਊਂਡ ਦੇ ਉੱਤੇ ਲਗਾਤਾਰ ਸਾਡੀਆਂ ਸਾਰੀਆਂ ਟੀਮਾਂ ਉਹ ਵੱਖ-ਵੱਖ ਅ, ਢੰਗਾਂ ਦੇ ਨਾਲ ਅ, ਜਿਹੜੀਆਂ ਲੋਕਾਂ ਨੂੰ ਹੜ੍ਹਾਂ ਤੋਂ ਬਾਅਦ ਜਿਹੜੀਆਂ ਮੁਸ਼ਕਲਾਂ ਆਈਆਂ ਨੇ, ਉਹਨੂੰ ਦੂਰ ਕਰਨ ਲਈ ਲੱਗੀਆਂ ਹੋਈਆਂ ਨੇ। ਔਰ ਤੁਸੀਂ ਠੀਕ ਕਿਹਾ ਕਿ ਹੁਣੇ ਮੈਂ ਅਜੇ ਇੱਕ ਕਰੋੜ ਤੇਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਪੰਜ ਕਿਲੋਮੀਟਰ ਸੜਕ ਦੀ ਰਿਪੇਅਰ ਦਾ ਅ, ਕੰਮ ਕਾਜ ਸ਼ੁਰੂ ਕਰਾ ਕੇ ਆਇਆ ਔਰ ਬਹੁਤ ਵੱਡੀ ਸੁਗਾਤ ਹਲਕੇ ਨੂੰ ਮਿਲੀ ਹੈ। ਤੇ ਜਿੱਥੇ ਮੈਂ ਖੜਾ ਹੁਣ, ਇਹ ਅ, ਬੇਗੋਵਾਲ ਪਿੰਡ ਆ, ਜਿਹੜਾ ਮੇਰੇ ਹਲਕੇ ਦਾ ਸਭ ਤੋਂ ਵੱਡਾ ਪਿੰਡ ਪਿੰਡ ਆ। ਅ, ਪਿੰਡ ਦੇ sarpanch ਭੈਣ ਜੀ ਨੀਸਾ ਸੈਣੀ ਜੀ ਮੇਰੇ ਨਾਲ ਨੇ, ਸਾਰੀ ਟੀਮ ਨਾਲ ਆ। ਤੋ ਇੱਥੇ ਅੱਜ ਵੱਡਾ ਅ, ਮੈਗਾ ਅ, ਜਿਹੜਾ ਉਹ ਮੈਡੀਕਲ ਕੈਂਪ ਲਾਇਆ ਗਿਆ ਔਰ ਜਿਸ ਕੈਂਪ ਦੇ ਅੰਦਰ ਤੁਸੀਂ ਦੇਖਿਆ ਵੀ ਅ, ਪੂਰਾ ਰਸ ਪਿਆ ਔਰ ਲੋਕ ਵੱਖ-ਵੱਖ ਤਰ੍ਹਾਂ ਦੀਆਂ ਦਵਾਈਆਂ ਲੈਣ ਲਈ ਆਏ ਆ। ਔਰ ਇੱਥੇ ਸਕਿਨ ਦੇ ਡਾਕਟਰ ਵੀ ਆਏ ਨੇ, ਇੱਥੇ ਆਈ ਸਪੈਸ਼ਲਿਸਟ ਵੀ ਆਏ ਨੇ, ਇੱਥੇ ਅ, ਗਾਇਨੀ ਦੇ ਡਾਕਟਰ ਵੀ ਆਏ ਨੇ, ਇੱਥੇ ਅ, ਜਿਹੜੇ ਉਹ ਦਿਮਾਗ ਦੇ ਡਾਕਟਰ ਵੀ ਆਏ ਨੇ। ਮਤਲਬ ਪੂਰੀ ਟੀਮ ਜਿਹੜੀ ਆ ਉਹ ਅ, ਡਾਕਟਰ ਸਾਹਿਬਾਨਾਂ ਦੀ ਲੋਕਾਂ ਦੀ ਸੇਵਾ 'ਚ ਲੱਗੀ ਆ। ਸਾਰਾ ਪੈਰਾਮੈਡੀਕਲ ਸਟਾਫ ਲੱਗਾ ਤੇ ਹਰ ਤਰ੍ਹਾਂ ਦੀ ਦਵਾਈ ਉਹ ਵੀ ਲੋਕਾਂ ਨੂੰ ਪ੍ਰੋਵਾਈਡ ਕਰਾ ਰਹੀ, ਮਤਲਬ ਕਰਾਈ ਜਾ ਰਹੀ ਹੈ, ਕਿਉਂਕਿ ਹੜ੍ਹਾਂ ਤੋਂ ਬਾਅਦ ਕਿਸੇ ਕਿਸਮ ਦਾ ਕੋਈ ਬਿਮਾਰੀ ਨਾ ਫੈਲੇ, ਕਿਸੇ ਕਿਸਮ ਦੀ ਕੋਈ ਲੋਕਾਂ ਨੂੰ ਜਿਹੜੀ ਦਿੱਕਤ ਆ ਉਹਨੂੰ ਪਹਿਲੋਂ ਅ, ਜਿਹੜਾ ਆ ਉਹ ਨੱਪਣ ਦੇ ਲਈ, ਉਹਨੂੰ ਦੂਰ ਕਰਨ ਦੇ ਲਈ ਇਹ ਕੈਂਪ ਲਾਇਆ ਜਾ ਰਿਹਾ। ਸੋ ਅੱਜ ਅ, ਸੜਕਾਂ ਤੋਂ ਬਾਅਦ ਇਸ ਵੱਡੇ ਕੈਂਪ ਦੇ ਅੰਦਰ ਮੈਨੂੰ ਆਉਣ ਦਾ ਮੌਕਾ ਮਿਲਿਆ ਔਰ ਵੱਡਾ ਅ, ਫਾਇਦਾ ਜਿਹੜਾ ਆ ਇਸ ਇਲਾਕੇ ਦੇ ਲੋਕਾਂ ਨੂੰ ਇਸ ਕੈਂਪ ਦਾ ਮਿਲਿਆ।
ਸੀਐਮ ਸਾਹਿਬ ਤੇ ਕੁਝ ਕੀਤਾ ਜਾਵੇਗਾ?
ਹਾਂ, ਲਾਜ਼ਮੀ। ਦੇਖੋ, ਅ, ਬਾਹਰ ਲੋਕਾਂ ਨੂੰ ਨਹੀਂ ਪਤਾ, ਬਾਹਰ ਲੋਕਾਂ ਨੂੰ ਰਾਵੀ ਦਾ ਹੀ ਪਤਾ ਵੀ ਇਕੱਲੀ ਰਾਵੀ ਹੈ ਉੱਥੇ, ਪਰ ਇਹੀ ਹੈ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਲੀਡਰ ਦੀ ਅ, ਜਿਹੜੀ ਉਹ ਨਿਸ਼ਾਨੀ ਜੀ, ਜਿਨ੍ਹਾਂ ਨੂੰ ਮਤਲਬ ਕੱਲੇ ਕੱਲੇ ਨਾਲੇ ਦਾ ਪਤਾ। ਨਹੀਂ ਤੇ ਪਹਿਲੋਂ ਤੇ ਸੀਐਮ ਆਂਦੇ ਨਹੀਂ ਲੋਕਾਂ ਦੇ ਵਿੱਚ, ਸੀਐਮ ਲੋਕਾਂ ਦੇ ਵਿੱਚ ਨੇ, ਮੰਤਰੀ ਐਮਐਲਏ ਲੋਕਾਂ ਦੇ ਵਿੱਚ ਨੇ। ਸੋ ਆਉਣ ਵਾਲੇ ਦਿਨਾਂ 'ਚ ਵੱਡੀ ਪੱਧਰ ਦੇ ਉੱਤੇ ਜਿਹੜਾ ਆ ਉਹ ਵਿਕਾਸ ਕਾਰਜ ਆਰੰਭ ਕਰਾਉਣ ਦੇ ਲਈ ਪਲਾਨ ਕੀਤੇ ਜਾ ਰਹੇ ਆ। ਸੋ ਅੱਜ ਹੀ ਅੱਜ ਹੀ ਮੈਨੂੰ ਢਾਈ ਕਰੋੜ ਰੁਪਈਆ ਮਿਲਿਆ, ਜਿਹੜਾ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੂੰ ਸੌਂਪਿਆ ਜਾਣਾ ਪੰਦਰਾਂ ਵੀਹ ਦਿਨਾਂ ਦੇ ਅੰਦਰ ਅੰਦਰ। ਢਾਈ ਕਰੋੜ ਹੋਰ ਆ ਰਿਹਾ, ਪੰਜ ਕਰੋੜ ਰੁਪਈਆ ਹਲਕੇ ਨੂੰ ਜਿਹੜਾ ਮਿਲਿਆ। ਸੋ ਇਹ ਪੈਸਾ ਲੋਕਾਂ 'ਚ ਹੀ ਲੱਗਣਾ ਵੱਖ-ਵੱਖ ਵਿਕਾਸ ਕਾਰਜਾਂ ਦੇ ਲਈ। ਸੋ ਮੇਰੇ ਲਈ ਸਭ ਤੋਂ ਵੱਡਾ ਚੈਲੰਜ ਇਹ ਆ ਵੀ ਜਿਹੜਾ ਧੁੱਸੀ ਬੰਨ੍ਹ ਆ, ਉਹਨੂੰ ਆਉਣ ਵਾਲੇ ਦਿਨਾਂ 'ਚ ਉਹਦਾ ਕੰਮ ਸ਼ੁਰੂ ਕਰਾਂਗੇ। ਔਰ ਮੈਂ ਸਮਝਦਾ ਕਿ ਇਸ ਵੇਲੇ ਜਿਹੜਾ ਜੋ ਕੰਮ ਸਰਕਾਰ ਕਰ ਰਹੀ ਹੈ, ਜੋ ਸਰਕਾਰ ਨੇ ਅ, ਲੋਕਾਂ ਦੇ ਦੁੱਖ ਤਕਲੀਫਾਂ ਨੂੰ ਸਮਝਣ ਤੋਂ ਬਾਅਦ ਇੱਕ ਲੰਬਾ ਏਜੰਡਾ ਬਣਾਇਆ, ਇਹਦਾ ਵੱਡਾ ਫਾਇਦਾ ਜਿਹੜਾ ਆ ਪੂਰੇ ਪੰਜਾਬ ਨੂੰ ਵੀ ਮਿਲੇਗਾ, ਸਾਡੇ ਹਲਕੇ ਨੂੰ ਵੀ ਮਿਲੇਗਾ। ਕਿੱਦਾਂ, ਠੀਕ ਹੋ?
ਮੈਡੀਸਨ ਚੀਜ਼ਾਂ ਸਰ।
ਠੀਕ ਹੋ? ਚਲੋ ਵਧੀਆ।
ਸਰ, ਇਹ ਕਿੱਟਾਂ ਬਣਾ ਕੇ ਰੱਖੀਆਂ ਸਰ।
ਅੱਛਾ।
ਡੈਟੋਲ ਵਗੈਰਾ, ਸਾਬਣ ਵਗੈਰਾ, ਸਾਰੇ ਜਿੰਨਾ ਨੂੰ ਜ਼ਰੂਰਤ ਹੈ ਉਹ ਸਾਰੇ ਸਰ ਇਹਦੇ ਵਿੱਚ ਰੱਖੇ ਆਪਾਂ।
ਹਾਂ ਹਾਂ ਅੱਛਾ,
ਅੱਛੀ ਕੰਪਨੀ ਬੈਂਡੇਡ ਵਗੈਰਾ, ਇਹ ਜਿਵੇਂ ਚੱਕ ਕੇ ਉੱਥੇ ਵੰਡਦੇ ਨੇ ਸਰ ਜਿੰਨਾਂ ਨੂੰ ਜ਼ਰੂਰਤ ਹੋਏ, ਤਾਂ ਕਿ ਇਹ ਜਿਹੜੀ ਸਿੰਪਲ ਚੀਜ਼ਾਂ ਨੇ ਇਹ ਜ਼ਰੂਰ ਸਰ ਕੰਮ ਆਉਣ ਉਦੋਂ।
ਓਕੇ, ਅੱਛਾ, ਹਾਂ ਹਾਂ ਡੈਟੋਲ ਵੀ ਦੇ ਰਹੇ ਹੋ ਨਾਲ?
ਹਾਂਜੀ ਹਾਂਜੀ sir.
Okay okay okay
O R S ਵੀ ਦੇ ਰਹੇ ਸਰ, ਬੈਂਡੇਡ।
ਹੋਰ ਡੈਟੋਲ ਸਾਬਣ ਵੀ ਹੈ।
ਹਾਂ, ਠੀਕ ਹੈ।
ਹਾਂਜੀ।
ਨਹੀਂ, ਅੱਛਾ, ਵਾਹ ਵਾਹ, ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ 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 ਸਰ, ਹਾਂਜੀ ਹਾਂਜੀ ਸਰ।
ਉਹ ਠੀਕ ਹੋ ਹੈ?
ਹਾਂਜੀ।
ਚਲੋ ਠੀਕ ਹੈ। ਇਹ ਸੇਵਾ ਹੈ ਹੈ ਕਿ ਐਕਸਟਰਾ ਸੇਵਾ ਹੈ?
ਹਾਂਜੀ।
ਔਰ ਇਹ ਸੇਵਾ ਕਿਤੇ ਨਾ ਕਿਤੇ ਇਨਸਾਨ ਨੂੰ ਲਾਭ ਦਿੰਦੀ ਹੈ, ਹੈ ਨਾ? ਚਲੋ ਠੀਕ ਹੈ।
ਇੱਕ ਤੇ ਮੈਂ ਤਾਰਾਂ ਕਿਹਾ ਸੀ ਆ ਕੱਢਣ ਵਾਸਤੇ, ਆ ਵੇਖੋ
ਇੱਕ ਤਾਰਾਂ ਦੀ ਬੜੀ ਸੀ।
ਅੱਛਾ,
ਇਹ ਬੁਰੀ ਹਾਲਤ ਆ। ਦੂਜਾ ਮਕਾਨ, ਹਾਂਜੀ,
ਇਹ ਤਾਰਾਂ ਬਾਅਦ ਚ ਪਈਆਂ ਕਿ ਜਾਂ ਮਕਾਨ ਤੋਂ ਪਹਿਲੋਂ?
ਇਹ ਪਹਿਲਾਂ ਵੀ ਸੀ, ਪਹਿਲਾਂ ਵੀ
ਪਹਿਲਾਂ ਹੀ ਪਈ ਦੀ ਹੈ ਜੀ।
ਪਹਿਲੋਂ ਪਈਆਂ ਹੋਣੀਆਂ ਨਾ।
ਮੁੰਡੇ ਟਰਾਂਸਫਾਰਮ ਲਾਇਆ, ਉਹਨਾਂ ਨੇ ਕਿਹਾ ਕੱਢ ਕਰ ਤੇ ਦਿੰਦੇ ਆ, ਪਰ ਥੋੜਾ ਜਿਹਾ ਜ਼ੋਰ ਪਾ ਕੇ ਤਾਰਾਂ ਕਢਾਉਣੀਆਂ। ਇੱਕ ਇਹਨਾਂ ਦੇ ਮਕਾਨ ਦੀ ਹਾਲਾਤ ਬੜੀ ਖਰਾਬ ਹੈ।
ਤਾਰਾਂ ਇੱਥੋਂ ਜਾਂਦੀਆਂ ਉਹਦੇ ਠੀਕ ਆ।
ਹਾਂਜੀ, ਪਹਿਲੋਂ ਦੀਆਂ।
ਤੁਹਾਡੇ ਘਰ ਵੱਲ ਵੀ ਆਇਆ ਤਾਰਾਂ।
ਹਾਂ
ਤੇ ਇਹ ਮੈਨੂੰ ਦੱਸਿਓ ਵੀ ਇਹ ਤਾਰਾਂ ਜੇ ਕੱਢਣੀਆਂ ਹੋਣ ਤੇ ਕਿਹੜੇ ਪਾਸੇ
ਬਾਈ ਜੀ, ਇੱਧਰ ਆਓ, ਅੱਗੇ ਅੱਗੇ ਆਓ।
ਤਾਰਾਂ ਇੱਥੋਂ ਕੱਟ ਦੇਣੀ ਹੈ ਬਸ।
ਕੱਢ ਦੇਣੀਆਂ
ਹਾਂਜੀ, ਇੱਥੋਂ ਕੱਟ ਦੇਣੀ ਹੈ, ਸਪਲਾਈ ਬੰਦ ਹੋਈ ਨਹੀਂ ਹੈ।
ਇੱਥੇ ਬੰਦ ਹੋਈ ਨਹੀਂ ਸਪਲਾਈ ਹੁੰਦੀ।
ਉਹ ਟ੍ਰਾਂਸਫਾਰਮਰ ਦੀ ਸਪਲਾਈ ਉਧਰ ਚੱਲਦੀ, ਪੂਰੀ ਸਪਲਾਈ ਉਧਰ ਚੱਲ ਦੇਣੀ ਹੈ ਬੰਦ ਇਹ ਸਪਲਾਈ
ਇਹ ਟਰਾਂਸਫਾਰਮ ਲਾਤਾ ਸੀ, ਸਪਲਾਈ ਬੰਦ ਹੋਈ ਨਹੀਂ। ਇੱਧਰ ਸਪਲਾਈ ਹੁੰਦੀ, ਇੱਥੇ ਇੰਦਰਾ
ਹੈ?
ਇਹ ਦੂਜੇ ਤੇ
ਚਾਲੂ ਕਰ, ਇੰਦਰਾ ਸਪਲਾਈ ਚਾਲੂ, ਇੰਦੇ ਨਾਲ ਸਪਲਾਈ ਚਾਲੂ ਹੋਈ ਨਾ ਇਸ ਟਰਾਂਸਫਾਰਮਰ ਨਾਲ।
ਇੱਕ ਜਣਾ, ਇੱਕ ਜਣਾ ਦੱਸੋ ਮੈਨੂੰ, ਇੱਕ ਜਣਾ। ਇਹਨਾਂ ਦੀ ਨਹੀਂ ਤੇ ਫਿਰ ਅੱਗੇ
ਹਾਂਜੀ, ਇਹ ਤਾਰਾਂ ਵਿੱਚੋਂ ਕੱਢ ਦੇਣੀ ਹੈ।
ਉਹ ਟ੍ਰਾਂਸਫਾਰਮਰ ਪਿੱਛੇ ਨਾਲ ਹੀ
ਉਹ ਟਰਾਂਸਫਾਰਮ ਪਿੱਛੇ ਹੈਗਾ।
ਉਹ ਜੁੜ ਗਿਆ।
ਨਾਲ ਹੀ ਹਾਂਜੀ, ਜੁੜ ਗਿਆ ਉਹ।
ਹਾਂਜੀ, ਉਹ ਜੁੜ ਉਹ ਪਹਿਲਾਂ ਲੱਗਿਆ,
ਉਹ ਪਹਿਲਾਂ ਲੱਗੇਦਾ, ਉਹ ਪਹਿਲਾਂ ਆ
ਓਕੇ, ਮਤਲਬ ਇਸ ਘਰ ਨੂੰ ਸਪਲਾਈ।
ਇੱਥੋਂ ਆਈ।
ਇੱਥੋਂ ਆ ਜਾਣੀ ਹੈ ਜੀ।
ਇੱਥੋਂ ਆਈ ਨਹੀਂ,
ਉਸੇ ਟ੍ਰਾਂਸਫਾਰਮਰ ਦੀ ਸਪਲਾਈ ਆਇਆ ਕਰਦੀ ਹੈ। ਇਹ ਬੰਦ ਕਰ ਦੇਣਗੇ ਨਾ, ਇੱਥੋਂ ਕੱਟ ਦੇ,
ਓਕੇ,
ਇੱਥੋਂ ਕੱਢ ਦੇ, ਉਹ ਉਹਦੀ ਉੱਥੋਂ ਤੱਕ ਰਹਿ, ਉਹਦੀ ਉੱਥੋਂ ਤੱਕ ਰਹਿ।
ਉਹ ਘਰਾਂ ਵਾਲੀ ਉਧਰ ਦੇ ਉਧਰ ਜਾਏਗੀ।
ਦੋਵੇਂ ਪਾਸੇ ਚਾਲੂ ਹੈ ਜੀ, ਦੋ ਟ੍ਰਾਂਸਫਾਰਮਰ ਨਾਲ ਹੀ ਹੈ। ਆਹ ਸਾਹਮਣੇ।
ਉਹ ਉਧਰ ਕਨਵਰਟ ਹੋਏ ਤੇ ਕਨਵਰਟ ਹੋ ਜਾਏਗੀ।
ਅੱਛਾ, ਕਰਾਈ ਮੇਰੀ ਐਸਡੀਓ ਨਾਲ ਗੱਲ।
ਹਾਂਜੀ ਸਰ, ਜੈ ਹਿੰਦ ਸਰ ਜੀ।
ਜੈ ਹਿੰਦ ਜੀ, ਕਿੱਥੇ ਹੋ ਭਲਾ ਤੁਸੀਂ?
ਮੈਂ ਸਰ ਗੁਰਦਾਸਪੁਰ ਜੀ ਇਸ ਵੇਲੇ।
ਅਰਨ, ਅਹ, ਅੱਜ ਤੁਸੀਂ ਇੱਥੇ ਬੇਗੋਵਾਲ ਆਣਾ, ਬੇਗੋਵਾਲ ਪਿੰਡ 'ਚ, ਤੇ ਅ, ਭੈਣ ਜੀ ਨੇ ਨਿਸ਼ਾ ਸੈਣੀ sarpanch ਪਿੰਡ ਦੇ, ਇਹਨਾਂ ਨੂੰ ਮਿਲਣਾ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ।
ਨੰਬਰ ਹੈਗਾ ਇਹਨਾਂ ਦਾ?
ਹੈਗਾ ਹੈਗਾ ਮੈਡਮ ਦਾ ਹੈਗਾ ਨੰਬਰ ਜੀ।
ਅੱਛਾ, ਇਹਨਾਂ ਦੇ ਅ, ਕੋਲ ਆ ਕੇ ਤੇ ਇੱਥੇ ਇੱਕ ਮੰਦਿਰ ਹੈ, ਮੰਦਿਰ ਦੇ ਉੱਤੋਂ ਤਾਰਾਂ ਲੰਘ ਰਹੀਆਂ ਨੇ
ਠੀਕ ਹੈ ਜੀ।
ਔਰ ਇਹ ਅ, ਤਾਰਾਂ ਸ਼ਿਫਟ ਕਰਨੀਆਂ।